ਪਿਓਰ ਕਾਟਨ ਦੇ ਕੱਟ ਪੀਸਾਂ ਦਾ ਸੇਲ ਮੇਲਾ ਲੱਗ ਚੁੱਕਿਆ ਭਾਈ। ਗਰਮੀਆਂ ਦੇ ਸੀਜ਼ਨ ਸ਼ੁਰੂ ਹੋ ਚੁੱਕਿਆ, ਸੋ ਇਸ ਕਰਕੇ ਆਪਾਂ ਨੇ ਲਾਤਾ ਮੇਲਾ। ਪਿਓਰ ਕਾਟਨ ਦੇ ਕੱਟ ਪੀਸ, ਜਾਮ ਕਾਟਨ, ਲਾਈਨਿੰਗ ਵਾਲੀ, ਪ੍ਰਿੰਟ ਵਾਲੀ, ਸਾਰੀ ਵੱਖੋ ਵੱਖਰੇ ਕੱਪੜੇ ਨੇ। ਇਹਦੇ ਵਿੱਚ ਆਰਕੰਡੀ ਵੀ ਆ, ਜਿਵੇਂ ਕਿ ਕਾਟਨ ਸਿਮਰ, ਸਾਰੇ ਵੱਖੋ ਵੱਖਰੇ ਕੱਪੜੇ ਨੇ ਭਾਈ। ਚੈੱਕ ਕਰ ਸਕਦੇ ਹੋ, ਕੁਆਲਟੀਆਂ ਸਿਰਾ ਤੋਂ ਸਿਰਾ ਹੋਣਗੀਆਂ। ਕੱਟ ਆਵੇਗੀ ਸਾਰੀ ਦੋ ਮੀਟਰ, ਢਾਈ ਮੀਟਰ, ਤਿੰਨ ਮੀਟਰ ਤੋਂ ਲੈ ਕੇ ਸਾਰੇ ਤਰ੍ਹਾਂ ਦੀ ਕੱਟ ਹੋਵੇਗੀ। ਪੂਰਾ ਵੱਡਾ ਮੇਲਾ ਲੱਗ ਚੁੱਕਿਆ ਕੱਟ ਪੀਸਾਂ ਦਾ। ਦੇਖੋ ਜੀ, ਸਿਰਫ ਤੇ ਸਿਰਫ ਵੀਹ ਰੁਪਏ ਮੀਟਰ ਦੇ ਵਿੱਚ ਚੱਕ ਲਓ। ਕਾਟਨ ਦਾ ਸੇਲ ਮੇਲਾ ਲੱਗ ਚੁੱਕਿਆ ਪੂਰੇ ਫਾਇਦੇ ਨਾਲ। ਸਿਰਫ ਤੇ ਸਿਰਫ ਵੀਹ ਰੁਪਏ ਮੀਟਰ ਕੱਪੜੇ ਸਾਰੇ ਹੋਣਗੇ। ਜਾਮ ਕਾਟਨ, ਕੈਮਰਿਕ ਕਾਟਨ, ਲਾਈਨਿੰਗ ਵਾਲਾ, ਚੈੱਕ ਵਾਲਾ, ਸਾਰੇ ਤਰ੍ਹਾਂ ਦੇ ਵੱਖੋ ਵੱਖਰੇ ਕਾਟਨ ਦੇ ਕੱਪੜੇ ਨੇ ਇਹ ਸਾਰੇ। ਚੈੱਕ ਕਰ ਸਕਦੇ ਹੋ, ਕੁਆਲਟੀਆਂ ਸਿਰਾ ਨੇ ਭਾਈ। ਦੇਖੋ ਜੀ, ਸੇਲ ਮੇਲਾ ਲੱਗੇਗਾ ਸਵੇਰੇ ਦਸ ਵਜੇ। ਪਿਓਰ ਕਾਟਨ ਦੇ ਪੀਸ, ਕੱਟ ਪੀਸ ਸਿਰਫ ਤੇ ਸਿਰਫ ਵੀਹ ਰੁਪਏ ਮੀਟਰ ਦੇ ਵਿੱਚ। ਪਹੁੰਚੋ ਛੇਤੀ ਛੇਤੀ। ਗਰਮ ਸ਼ਾਲਾਂ ਦਾ ਸੇਲ ਮੇਲਾ ਲੱਗ ਚੁੱਕਿਆ ਪੂਰੇ ਪਿੱਠੇ ਰੇਟ ਦੇ ਵਿੱਚ। ਇਹ ਵੀ ਕੱਢਤਾ, ਮਾਲ ਥੋੜਾ ਹੀ ਆ, ਕੱਲ ਨੂੰ ਖਿੱਚ ਦੇਣਾ ਕੰਮ। ਲਓ ਜੀ, ਸੌ ਰੁਪਏ ਦੇ ਚਾਰ ਸ਼ਾਲ ਮਿਲਣਗੇ, ਚੱਕੋ ਪੂਰੇ ਫਾਇਦੇ ਨਾਲ। ਸਿਰਫ ਸੌ ਰੁਪਏ ਦੇ ਵਿੱਚ ਚਾਰ ਸ਼ਾਲ ਚੱਕ ਲਓ ਸਰਦੀਆਂ ਵਾਲੇ। ਨਵੇੜਨਾ ਸਟਾਕ, ਹੁਣ ਗਰਮੀ ਵਾਲਾ ਮਾਲ ਸ਼ੁਰੂ ਹੋ ਗਿਆ। ਕਾਟਨ ਦੇ ਵੀ ਕੱਟ ਪੀਸ ਤੁਹਾਨੂੰ ਦਿਖਾਇਆ ਪਹਿਲਾਂ। ਸੋ ਇਹ ਸਾਰੇ ਮਾਲ ਦਾ ਸੇਲ ਮੇਲਾ ਲੱਗ ਚੁੱਕਿਆ ਪੂਰੇ ਫਾਇਦੇ ਨਾਲ, ਚੈੱਕ ਕਰ ਸਕਦੇ ਹੋ। ਆਹ ਮਾਲ ਆ ਆਪਣੇ ਕੋਲੇ, ਦੇਖੋ, ਆ ਜਿੰਨੇ ਵੀ ਪਏ ਨੇ, ਦੇਖੋ, ਆ ਸਾਰੇ ਸੌ ਰੁਪਏ ਦੇ ਚਾਰ ਸ਼ਾਲ ਚੱਕ ਲਓ ਸਰਦੀਆਂ ਵਾਲੇ ਗਰਮ। ਦੇਖੋ ਜੀ, ਪਿਓਰ ਦੇ ਸ਼ਾਲ। ਸੋ ਇਹ ਸਾਰੇ ਆ ਦੇਖੋ, ਇੱਕ ਇਹਦੇ ਵਿੱਚ ਕਰੇਪ, ਖੀਨ ਖਾਬ ਮਿਕਸ ਕੱਪੜੇ ਨੇ, ਖਾਦੀ, ਕਾਟਨ, ਸਿਲਕ, ਸਾਰੇ ਤਰ੍ਹਾਂ ਦੇ। ਇਹ ਵੀ ਸਾਰੇ ਵੀਹ ਰੁਪਏ ਮੀਟਰ ਦੇ ਵਿੱਚ ਨਿਬੇੜਨਾ ਸੌਦਾ ਸਾਰਾ। ਚੱਕ ਲਓ, ਪੂਰੇ ਫਾਇਦੇ ਨਾਲ ਮਾਲ ਦੇ ਰਿਹਾ ਸਿਰਫ ਤੇ ਸਿਰਫ ਵੀਹ ਰੁਪਏ ਮੀਟਰ। ਮੇਲਾ ਲੱਗ ਚੁੱਕਿਆ ਭਾਈ।